LUCKY BARUNDI channel ਤੇ ਬਾਈ ਸਾਰਿਆਂ ਦਾ ਸਵਾਗਤ ਆ। ਧਾਲੀਵਾਲ ਕਬੂਤਰ ਕਲੱਬ ਦੀ ਜਿਹੜੀ ਬਾਜੀ ਅੱਜ ਆਪਣੇ ਪਿੰਡ ਬੜੂੰਦੀ ਰੱਖੀ ਹੋਈ ਆ, ਉਹਦੀ ਸ਼ੁਰੂਆਤ ਬਾਈ ਹੋਣ ਜਾ ਰਹੀ ਆ ਤੇ ਥੋੜੇ ਟਾਈਮ ਦੇ ਵਿੱਚ ਹੀ ਤੁਹਾਨੂੰ ਬਾਈ ਕਬੂਤਰਾਂ ਦੀਆਂ ਜਿਹੜੀ ਚੈਕਿੰਗ ਹੋਊਗੀ ਦਿਖਾਵਾਂਗੇ। ਬਣੇ ਰਹੋ ਸਾਡੇ ਨਾਲ।
ਆਈ ਤੇ ਲਿਖਣਾ ਨਹੀਂ ਸੀ
ਸੱਜੀ ਲਾਲ ਆ।
ਹਾਂ, ਇੱਕ ਹੋਰ ਆ, ਦੋ।
ਨੱਬੇ ਨੰਬਰ ਵੀਰੇ।
ਹੂੰ।
ਉਹ ਤਾਂ ਖੁੱਲੇ ਫਿਰਦੇ ਆ ਉੱਥੇ।
ਉਹਦਾ ਖੁੱਲੇ ਆ ਯਾਰ, ਆਜ਼ਾਦ ਨੇ।
ਗਗਨਾ ਫਤਿਹਪੁਰ ਕਿਹੜਾ? ਉਹ ਯਾਰ ਆ ਗਏ ਗੱਦੀ ਤਲਵੰਡੀ ਆ।
ਇਹ
ਆਹ ਕਾਲਾ ਰੂਮੀ ਲਾਲ ਕਾ ਹਾਂ,
ਆਹ ਵਾ, ਆਹ ਵਾਲਾ।
ਕਾਲਾ ਰੂਮੀ।
ਹਾਂ।
ਹੋਰ ਲਾ ਬਸ ਕੱਟਣਾ ਤੇ ਹੋਰ ਭਰ ਦਾਂਗੇ, ਰਹਿਣ ਦੇ।
ਤਰੇਹਠ ਮਾ। ਬੱਲੇ ਹਿੱਸਾ ਕਿੱਥੇ ਰਹਿ ਗਿਆ ਸੀ? ਤਰਤਾਲੀ ਨੰਬਰ, ਲਾਲ ਬਗਲ ਲਾਲ ਲਾਲ ਬਗਲ ਦਿਖਾ ਦੇ ਬਾਈ ਨੂੰ। ਆਹ ਤਾਂ ਪੱਲਾ ਹੀ ਆ, ਪੱਲਾ ਹੀ ਸੱਜੀ ਲਾਲ ਬਗਲ ਲਾਲ। ਹਾਂ, ਅੱਲੇ
ਕੈਮਰੇ ਵਾਲੇ ਵੀ। ਲਓ ਵੀਰੇ, ਸੱਤ ਵਜੇ ਛੱਡੇ ਜਾਣਗੇ, ਸੱਤ ਵਜੇ। ਹਜੇ ਬਾਈ ਹੁਣੀ ਸਾਰੇ ਜਿਹੜੇ ਮੋਹਰਾਂ ਮੂਹਰਾਂ ਲਵਾਉਂਦੇ ਆ ਤੇ ਫੇਰ ਦੇਖਦੇ ਆ ਕੀ ਬਣਦਾ। ਬਾਜੀ ਕਿਹੜੇ ਪਿੰਡ ਆ ਕਹਿੰਦਾ ਬਰੋ, ਬਾਜੀ ਦਾ ਆਪਣੇ ਪਿੰਡ ਹੀ ਆ ਬਰੋ। ਵੀਰੇ ਕਬੂਤਰ ਸਿਆ ਤਾਂ ਪਤਾ ਨਹੀਂ, ਉਹ ਤਾਂ ਨੱਬੇ ਤੋਂ ਉੱਪਰ ਹੀ ਹੋ ਜਾਣੇ ਆ, ਸੌ ਦੇ ਕਰੀਬ ਹੋ ਜਾਣਾ। ਹਿੱਸੋ ਵਾਲੀ ਦਿਖਾਈਏ ਤੁਹਾਨੂੰ ਕਿੱਥੇ ਬੈਠਾ ਆ। ਬੈਠਾ ਵਿਚਾਰਾ ਯਾਰ। ਮੈਂ ਕਹਿੰਦਾ ਬੰਦ- ਹਿੱਸੋ ਵਾਲੀ ਆ ਤਾਂ ਬੰਦੇ 'ਚ ਜਮਾ ਹੀ ਨਹੀਂ ਹੈਗਾ ਹੰਕਾਰ ਹੰਕੂਰ ਹਨਾ, ਬੰਦਾ ਸਿੰਪਲ ਆ ਪੂਰਾ।
ਮਿੱਤਰੋ, ਸਾਰੇ ਕਬੂਤਰ ਹੋ ਗਏ ਬਾਨਵੇਂ ਟੋਟਲ। ਪਿੰਡ ਬੜੂੰਦੀ ਧਾਲੀਵਾਲ ਕਬੂਤਰ ਕਲੱਬ ਦੀ ਆ ਜਿਹੜੀ ਬਾਜੀ, ਬਾਨਵੇਂ ਕਬੂਤਰਾਂ ਨੂੰ ਉੱਲੇ ਲੱਗਣਗੇ। ਬਾਕੀ ਦੇਖਦੇ ਆ ਘਾਟ ਬਾਅਦ ਕੀ ਹੋਊਗੀ ਮੌਕੇ ਦੀ ਰਿਪੋਰਟ। ਲੱਗਣ ਵਾਲਾ ਹੀ ਆ ਕੰਮ ਬਸ। ਛੇ ਵੱਜ ਕੇ ਪੰਤਾਲੀ ਮਿੰਟ ਹੋ ਗਏ, ਛੇ ਪੰਜਾਹ ਤੇ ਸ਼ਾਇਦ ਕਹਿ ਦੇਣ ਵੀ ਲੱਗਣਗੇ।
ਲਓ ਵੀ ਬਾਈ ਕਹਿੰਦਾ ਲਾ ਲਓ ਪਾਣੀ, ਤੇ ਸਾਰਿਆਂ ਨੇ ਆਪਣੇ ਜਾਨਵਰ ਬਾਈ ਹੁਣ ਪਾਣੀ ਨੂੰ ਲਾਉਣ ਲੱਗ ਗਏ ਤੇ ਬਸ ਥੋੜੇ ਟਾਈਮ 'ਚ ਹੀ ਉੱਲੇ ਜਿਹੜੇ ਸਟਾਰਟ ਹੋ ਜਾਣੇ ਆ ਬਾਈ।
ਦੱਸਾਂਗੇ ਤੁਹਾਨੂੰ ਰਿਪੋਰਟ। ਸਾਰੇ ਬਾਈ ਆਪਣੇ ਹਜੇ ਤਾਂ ਬੈਠੇ ਹੀ ਨੇਗੇ।
ਤੇ ਇੱਕ ਵੀਡੀਓ 'ਚ ਪੁੱਛਦੇ ਆ ਬਾਈ, ਕਿੰਨੇ ਐਮ ਐਲ ਪਾਣੀ ਤੁਸੀਂ ਲਾਉਂਦੇ ਹੋ, ਜ਼ਰੂਰ ਦੱਸਿਓ। ਸਿਰੰਜ ਨਾਲ ਲਾਉਂਦੇ ਹੋ ਜਾਂ ਨਲਕੀ ਨਾਲ ਲਾਉਂਦੇ ਹੋ, ਕਮੈਂਟ ਜ਼ਰੂਰ ਕਰਿਆ ਕਰੋ।
ਕਾਹਦੀ ਸਟੋਰੀ?
ਵੀਡੀਓ ਦੇਖ ਲਿਆ ਕਰੋ ਉਸਤਾਦ ਪੂਰੀ। ਬਸ ਤੁਹਾਡੇ ਲਈ ਵੀ ਬਣਾਉਂਦੇ ਆ ਯਾਰ, ਹੋਰ ਆਪਾਂ ਕੀ ਕਰਨਾ ਯਾਰ। ਆ ਬਾਈ ਹੁਣੀ ਸੁੱਚੇ ਕਰਦੇ ਆ ਪੈਰ, ਕਰੀ ਚੱਲਿਆ ਕਰੋ ਭਰਾ ਬਣ ਕੇ ਕਮੈਂਟ ਯਾਰ। ਹੋਰ ਦੱਸੋ, ਠੀਕ ਠਾਕ ਹੋ? ਲਿਖਿਆ ਕਰੋ ਯਾਰ ਕਿਹੜਾ ਜਾਨਵਰ ਕਿੱਥੇ ਛੱਡਿਆ ਅੱਜ ਅਸੀਂ, ਕਿੱਥੇ ਬਾਜੀ ਤੇ ਗਏ, ਸਾਰਾ ਕਮੈਂਟ ਕਰਿਆ ਕਰੋ ਭਰਾਓ, ਤੁਹਾਡੇ ਲਈ ਵੀ ਬਣਾਉਂਦੇ ਆ ਆਪਾਂ।
ਉਹ ਤਾਂ ਕੱਟ ਦਾਂਗੇ ਇਹਦਾ ਜੇ ਬਾਹਰ ਪੁੱਟੇਂਗੇ ਵਿਆਹ ਵਿਊਹ ਤੇ ਜਾਏਗਾ, ਤਿਉਹਾਰ ਹੀ ਆ ਨਾ।
ਤੇ ਹੋਰ ਚੈੱਕ ਹੁੰਦਾ ਯਾਰ ਬਾਈ ਉਹਨਾਂ ਦਾ ਕੰਬੂ ਕਬੂਤਰ। ਹੋਰ ਵਧੀਆ ਬਾਈ, ਠੀਕ ਠਾਕ ਆ। ਲਾਈਵ 'ਚ ਚਲਾਇਆ ਸੀ, ਥੋੜ੍ਹਾ ਟਾਈਮ ਹੀ ਚਲਾਇਆ ਸੀ, ਪਰ ਲਾਈਵ ਚਲਾਇਆ ਸੀ ਆਪਾਂ, ਥੋੜ੍ਹਾ ਟਾਈਮ ਹੀ ਚਲਾਇਆ ਸੀ, ਵਧੀਆ ਸੀਗਾ। ਸੱਤਰ ਜਾਣੇ ਦੇਖਣ ਲੱਗ ਗਏ ਸੀਗੇ ਤੇ ਯਾਰ ਬਸ ਫਿਰ ਬੰਦ ਕਰਤਾ। ਤੇ ਹੋਰ ਸਾਰੇ ਲਾਈ ਜਾਂਦੇ ਆ ਪਾਣੀ, ਕੁਲਦੀਪ ਲਤਾਲੇ ਹੁਣੀ, ਬਾਈ ਹੁਣੀ ਬੈਠੇ ਆ ਆਪਣੇ। ਤੇ ਬਾਕੀ ਦੇਖਦੇ ਆ, ਮੌਕੇ ਦੀ ਰਿਪੋਰਟ ਦੇਈ ਜਾਵਾਂਗੇ ਬਾਈ। ਵੀਡੀਓ ਦੇ ਵਿੱਚ ਸਾਰਾ ਕੁਝ ਹੀ ਹੁੰਦਾ ਯਾਰ, ਐ ਨਹੀਂ ਹੁੰਦਾ ਹੈਗਾ ਵੀ ਵੀਡੀਓ ਆਪਾਂ ਹੀ ਬਣਾਉਂਦੇ ਆ, ਸਾਰੀ ਗੱਲਬਾਤ ਵੀਡੀਓ 'ਚ ਦੱਸੀ ਹੁੰਦੀ ਆ। ਠੀਕ ਆ, ਮੋਟਰਸਾਈਕਲ ਦਾ ਤੁਹਾਨੂੰ ਦੱਸ ਦਿੰਦੇ ਆ, ਮੋਟਰਸਾਈਕਲ ਆ, ਕੂਲਰ ਆ, ਫਰਿੱਜ ਆ। ਦੇ ਜਿਹੜਾ ਕਟਾਂਦਾ ਹਾਈਵੇ ਸੀ ਸਰਦਾਰਾਂ ਦੇ।
ਮਾੜਾ ਜਿਹਾ।
ਬੈਠ ਗਿਆ ਉਹ। ਇਹ ਕਲਸੀਆਂ ਵਾਲੇ ਦਾ ਬਾਈ, ਉਹ ਫੜ ਕੇ ਲਿਆਊਗਾ ਬਾਈ, ਦੁਬਾਰਾ ਲਾਊ, ਦੁਬਾਰਾ ਲਾਊ।
ਕੋਈ ਵੇਲੇ ਸਾੜ
ਆਇਆ ਬਿੱਲੇ। ਇੱਕ ਅੱਧਾ ਹੀ ਹੁੰਦਾ ਉਹ।
ਮਾੜਾ।
ਯਾਰ ਚੱਲ ਵੀ।
ਨਹੀਂ, ਉਹਦੇ ਤਾਰਾਂ 'ਚ ਮਾਰੇ ਅੱਧਿਆਂ ਨੇ ਤਾਂ ਉੱਪਰ ਬਿਜਲੀ ਵਾਲੀਆਂ 'ਚ ਅੱਲਾ ਮਾਰੇ ਸਿੱਧਾ ਤਾਰ
ਤਾਰ 'ਚ।
ਛੱਡੀ ਜਾਂਦੇ।
ਗੋਰੇ। ਲੱਗ ਜਾਣੀ ਆ, ਲੱਗ ਜਾਣੀ ਆ, ਇੱਕ ਅੱਧੀ ਹੋਰ ਮਾਰ।
ਕੋਠੇ ਤੇ ਵੀ ਚੜਨ ਨੂੰ ਹੈ ਨਹੀਂ ਨਾ।
ਹੈ ਨਹੀਂਗਾ।
ਹੈ।
ਮਾਰ ਮਾਰ ਮਾਰ। ਲਾਏ ਬਾਈ ਫਰਿੱਜ ਦੇ ਕੂਲਰ, ਪੱਖਾ ਆ ਗਏ। ਪਲੈਟੀਨਾ ਵੀ ਆ ਗਿਆ ਬਾਈ, ਪਹਿਲਾ ਨਾਮ ਪੱਖਾ ਇੱਕ ਪਲੈਟੀਨਾ ਤੇ ਫਰਿੱਜ ਆ ਹੇਅਰ ਦੀ। ਕੀ ਕਿੰਨੇ ਪੰਜ ਵੱਜਣ ਵਾਲੇ ਨੇਗੇ, ਕਬੂਤਰ ਰਹਿੰਦੇ ਆ ਪੰਤਾਲੀ ਰਹਿ ਗਏ ਹਨਾ ਬਾਈ? ਪੰਤਾਲੀ ਰਹਿ ਗਏ। ਆ ਫਿਰਦਾ ਇੱਕ ਤਾਂ ਰੱਤਾ ਜਿਹਾ ਦੇਖਦਾ ਆ, ਉਹਦੇ ਫਿਰਦਾ ਉੱਤੇ। ਦੇਖਦੇ ਆ ਇਹਦਾ ਪਿਆ ਸੱਤ ਵਜੇ ਕਰਨਗੇ ਸਮਾਪਤੀ। ਉਹ ਦੇਖੋ, ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਸੀ ਤਾਂ ਇੱਧਰ ਆ ਗਏ ਸੀ, ਧੁੱਪ ਬਹੁਤ ਆ, ਦਿਖਦੀ ਨਹੀਂ ਯਾਰ। ਚੱਲ ਕੋਈ ਨਹੀਂ, ਚਾਲੀ ਰਹਿ ਗਏ ਹਨਾ। ਕਿੰਨੇ ਉੱਡਦੇ ਆ? ਇੱਕ ਤਾਂ ਫਿਰਦਾ ਤਾਂ ਓਏ ਊਟੀ ਛੱਤਵਾਂ ਦੋ ਬੈਠ ਗਏ। ਹਾਂ।
LUCKY BARUNDI।
ਆਹੋ।
ਵੀ ਭੈਣ ਦੇ ਯਾਰ ਦੀ ਐ ਵੀ ਐਂਡ ਟਾਈਮ।
ਪਿੰਡ ਬਾਈ ਇੱਕ ਬੜੂੰਦੀ ਦੇ ਵਿੱਚ ਬਾਰਾਂ ਕਬੂਤਰ ਆ ਜਿਹੜੇ ਰਹਿ ਗਏ। ਕਿਹੜੇ ਕਿਹੜੇ ਰਹਿ ਗਏ ਬਾਈ? ਬੀਰੀ ਵਾਲੀ, ਦਲਜੀਤ ਕੈਨੇਡਾ, ਮਣੀ ਨੰਗਲ, ਰਾਣਾ ਜਰਮਨ, ਆਸੂ ਕਿਲਾ ਰਾਏਪੁਰ, ਲਾਲੀ ਜੰਡ, ਲੱਖਾ ਪੱਖੋਵਾਲ, ਗੋਪੀ ਲਤਾਲਾ, ਗੁਰਪ੍ਰੀਤ ਲੀਲ, ਰਿੰਕੂ ਪੱਖੋਵਾਲ, ਫਤਿਹ ਛਪਾਰ ਤੇ ਗੁਰਲਾਲ ਪੱਖੋਵਾਲ। ਇਹ ਬਾਰਾਂ ਬਾਈ ਰਹਿ ਗਏ ਜਿਹੜੀ ਅੱਜ ਛੱਡੀ ਸੀ ਬਾਜੀ ਬੜੂੰਦੀ ਪਿੰਡ ਵਿੱਚ। ਅੱਜ ਕਿੰਨੀ ਤਰੀਕ? ਅੱਠ ਅੱਠ ਤਰੀਕ ਨੂੰ ਜਿਹੜੀ ਆਈ। ਟਾਂਗੀਆਂ ਢੂੰਗੀਆਂ ਲੱਗ ਗਈਆਂ ਹੁਣ। ਆ ਉੱਧਰ ਵੀ ਆ।
ਇਹਨਾਂ ਨੇ ਬਾਈ ਸਪੈਸ਼ਲ ਛੁੱਟੀ ਕੀਤੀ ਆ ਦਿਹਾੜੀ। ਕਿੱਧਰ ਚਲਿਆ ਗਿਆ ਬੰਦਾ? ਇੱਕ ਮਿਸਤਰੀ ਹੋ ਗਿਆ। ਇਹਨੇ ਚਾਰ ਵਜੇ ਕਬੂਤਰ ਖੋਲੇ ਨੇਗੇ ਯਾਰ। ਲੈ ਵੀ ਬਾਈ ਲਾਗੀਆਂ ਢਾਂਗੀਆਂ। ਉਹ ਚਾਰ ਵਜੇ ਕਾਹਤੋਂ ਖੋਲੇ ਕਬੂਤਰ? ਮੋਟਰਸਾਈਕਲ ਦਾ ਫਿਰ ਲੈ ਗਏ ਹੋਣਗੇ ਉਹ ਸਟਾਰਟ ਕਰਕੇ।
ਆ ਵਿੱਕੀ ਚਾਰ ਵਜੇ ਬੋਲੀ ਜਾਂਦਾ।
ਕੀ ਇਹਨੇ ਇਹਨੇ ਖੋਲੇ ਆ।
ਕਬੂਤਰ ਕਦ ਖੋਲੇ?
ਸਨੈਪਚੈਟ ਬੁਲਾਈ ਆ। ਲਓ ਵੀ ਬਾਈ,
ਦੂਜੇ ਫਰਿੱਜ ਦੇ ਪੱਖੇ ਦੀਆਂ ਦੋ ਨਾਮ ਹੀ ਆ, ਬਾਰਾਂ ਦੇ ਜਿਹਨੂੰ ਨਿਕਲੇ ਨਿਕਲੇ।
ਲਓ ਵੀ ਵੀਰੇ ਪਰਚੀਆਂ ਪੈ ਗਈਆਂ। ਜਾਂ ਚੱਕ ਨਹੀਂ ਓਏ।
ਇੱਥੇ ਸਾਈਡ ਦੇ ਵੀਰੇ ਉਹੀ।
ਲੈ ਵੀਰੇ ਪਰਚੀਆਂ ਪਾਉਂਦੇ ਹਣ, ਬੜੂੰਦੀ ਆ ਜਿਹੜੀ ਬਾਜੀ।
ਖੜ ਜਾ ਮੈਡਮ, ਦੱਸ ਦੋ ਪਹਿਲਾਂ ਕਿਹੜੀ ਪਰਚੀ ਆ ਇਹ? ਪਹਿਲਾਂ ਫਰਿੱਜ ਵਾਲੀ, ਪੱਖੇ ਦੀ? ਪੱਖੇ ਦੀ ਪੱਖੇ ਵਾਲੀ ਆ ਪਹਿਲੀ ਪਰਚੀ ਬਈ।
ਪੱਖੇ
ਦੇਖ ਬਈ ਤੇ ਵੀਰੇ ਕਿਹਦੀ ਆ, ਦੇਖ।
ਉੱਚੀ ਬੋਲੀ ਵੀਰੇ।
ਅੜਤਾਲੀ ਨੰਬਰ ਆਈ, ਆਸ਼ੂ ਕਿਲਾ ਰੈਪਰ।
ਆਸੂ ਗਿਲਾ ਰਾਏਪੁਰ।
ਆਸ਼ੂ ਕਿਲਾ ਰੈਪਰ। ਹੁਣ ਫਰਿੱਜ ਦੀ ਪਰਚੀ ਆਈ।
ਚੱਕ ਦੇ ਜਿਹੜੀ ਮਰਜੀ।
ਚੱਕ ਦੇ ਜਿਹੜੀ ਜੀ ਕਿਹਦੀ ਕੈਮਰਾ ਇੱਧਰ ਦੀ। ਛਿਆਸੀ ਛਿਆਸੀ ਹੈਗਾ ਵਾ ਫਤਿਹ ਛਪਾਰ ਆ ਬਾਈ ਨੂੰ ਨਿਕਲਿਆ ਫਰਿੱਜ।
ਫਤਿਹ ਛਪਾਰ।
ਬੋਲੇ ਖਾਈਆਂ।
ਇਹਨੂੰ ਵੀਰੇ ਨੂੰ ਪੱਟੀ ਕਮਾਲਪੁਰਾ ਫਰਿੱਜ, ਪੱਟੀ ਕਮਾਲਪੁਰਾ ਫਰਿੱਜ, ਫਤਿਹ ਛਪਾਰ।
ਵਧਾਈਆਂ ਹੋ ਗਈ।
ਕੋਈ ਚੱਕ ਕੇ ਦੇਖ ਲਓ।
ਭੱਟੀ ਕਮਾਲਪੁਰੇ ਨੂੰ ਫਰਿੱਜ, ਫਤਿਹ ਛਪਾਰ ਨਾਲ ਭੱਟੀ ਕਮਾਲਪੁਰਾ ਲੈ ਕੇ ਉਹਦਾ ਵੀਰੇ ਦਾ ਸੀਗਾ ਤੇ ਚੰਗਾ
ਫੇਰ ਲਓ ਵੀ ਬਾਈ ਪੱਖਾ ਦੇ ਫਰਿੱਜ ਦੇ ਜਿਹੜੇ ਸੀਗੇ ਤੁਹਾਨੂੰ ਪਰਚੀਆਂ ਪਈਆਂ ਸੀਗੀਆਂ, ਉਹਦਾ ਤੁਹਾਨੂੰ ਲੱਗ ਗਿਆ ਪਤਾ।
ਮੋਟਰਾਂ ਨੂੰ ਮਿਲਿਆ।
ਤੇ ਹੁਣ ਦੇਣਗੇ ਇਨਾਮ ਥੱਲੇ, ਤੇ ਉਹਦੀ ਵੀਡੀਓ ਆਪਾਂ ਥੱਲੇ ਬਣਾਵਾਂਗੇ। ਇੰਨੀ ਵੀਡੀਓ ਨੂੰ ਕਰਿਓ ਲਾਈਕ ਸ਼ੇਅਰ ਜ਼ਰੂਰ ਕਰਿਓ, ਤੇ ਫਿਰ ਤੁਹਾਨੂੰ ਦਿਖਾਵਾਂਗੇ ਆਪਾਂ ਕਿਹੜੀ ਵੀਡੀਓ ਲਤਾਲੇ ਵਾਲੀ ਬਾਜੀ ਇਹੀ ਕਲੱਬ ਦੀ ਹੋਊਗੀ ਜਿਹੜੀ।
ਆਉਂਦੀ ਹੈ ਫੋਟੋ ਵੀਰੇ, ਮਾਰੀ ਮਾੜੀ ਭੜਕਾਈ।